Punjab ਦੀ ਆਮ ਆਦਮੀ ਪਾਰਟੀ ਦੀ ਸਰਕਾਰ ਅੱਜ ਕੈਬਨਿਟ ਦਾ ਵਿਸਥਾਰ ਕਰਨ ਜਾ ਰਹੀ ਹੈ। 3 ਸਾਲਾਂ ਵਿੱਚ ਸਰਕਾਰ ਦਾ 7ਵੀਂ ਵਾਰ ਕੈਬਨਿਟ ਵਿਸਥਾਰ ਹੋਵੇਗਾ। ਇਸ ਸਮੇਂ ਦੌਰਾਨ ਕੁਝ ਮੰਤਰੀਆਂ ਦੇ ਵਿਭਾਗਾਂ ਵਿੱਚ ਫੇਰਬਦਲ ਹੋ ਸਕਦਾ ਹੈ। ਇਸ ਤੋਂ ਇਲਾਵਾ ਚਰਚਾ ਇਹ ਵੀ ਹੈ ਕਿ ਲੁਧਿਆਣਾ ਪੱਛਮੀ ਤੋਂ ਨਵੇਂ ਚੁਣੇ ਗਏ ਵਿਧਾਇਕ ਸੰਜੀਵ ਅਰੋੜਾ ਵੀ ਮੰਤਰੀ ਮੰਡਲ ਵਿੱਚ ਸ਼ਾਮਲ ਕੀਤੇ ਜਾ ਸਕਦੇ ਨੇ। ਇਸ ਬਾਰੇ ਫੈਸਲਾ ਲਿਆ ਜਾ ਸਕਦਾ ਹੈ ਜਲਦ ਤੇ ਪ੍ਰੋਗਰਾਮ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਨੇ। ਸਹੁੰ ਚੁੱਕ ਸਮਾਗਮ ਦੀ ਇਜਾਜ਼ਤ ਰਾਜ ਭਵਨ ਤੋਂ ਲੈ ਲਈ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਕੁਝ ਦਿਨ ਪਹਿਲਾਂ ਹੀ ਕਿਹਾ ਸੀ ਕਿ ਆਉਣ ਵਾਲੇ 2-3 ਦਿਨਾਂ ਵਿੱਚ ਕੈਬਨਿਟ ਵਿੱਚ ਵਿਸਥਾਰ ਕੀਤਾ ਜਾਵੇਗਾ। ਇਹ ਲਗਭਗ ਤੈਅ ਹੈ ਕਿ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਤੋਂ ਨਵੇਂ ਚੁਣੇ ਗਏ ਵਿਧਾਇਕ ਸੰਜੀਵ ਅਰੋੜਾ ਨੂੰ ਕੈਬਨਿਟ ਵਿੱਚ ਸ਼ਾਮਲ ਕੀਤਾ ਜਾਵੇਗਾ। ਉਹਨਾਂ ਨੂੰ ਰਿਹਾਇਸ਼ ਵਿਭਾਗ ਜਾਂ ਫਿਰ ਉਦਯੋਗ ਦੀ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ, ਕਿਉਂਕਿ ਪੇਸ਼ੇ ਵਜੋਂ ਵੀ ਇੰਡਸਟਰੀਲਿਸਟ ਨੇ, ਕਾਰੋਬਾਰੀ ਨੇ। ਪਰ ਫਿਲਹਾਲ ਸਪਸ਼ਟ ਨਹੀਂ ਹੈ ਤੇ ਹੋਰ ਕਿਹੜੇ ਆਗੂ ਨੂੰ ਕੈਬਨਿਟ ਦੀ ਜ਼ਿੰਮੇਵਾਰੀ ਮਿਲਦੀ ਹੈ, ਕਿਹੜੇ ਮੰਤਰੀਆਂ ਦਾ ਫੇਰ ਬਦਲ ਹੁੰਦਾ, ਇਹ ਵੀ ਦੇਖਣਾ ਅਹਿਮ ਰਹੇਗਾ। ਤੇ 18 ਮੰਤਰੀ ਹੋ ਸਕਦੇ ਨੇ ਹੁਣ ਕੈਬਨਿਟ ਦੇ ਵਿੱਚ। ਤੇ ਵਿਧਾਇਕ ਚੁਣੇ ਜਾਣ ਤੋਂ ਪਹਿਲਾਂ ਹੀ ਸੰਜੀਵ ਅਰੋੜਾ ਦਾ ਨਾਂ ਲਿਆ ਸੀ ਅਰਵਿੰਦ ਕੇਜਰੀਵਾਲ ਨੇ ਤੇ ਰਾਜਪਾਲ ਦੀ ਗੈਰ ਹਾਜ਼ਰੀ ਕਾਰਨ ਇਹ ਜੋ ਸਮਾਗਮ ਹੈ ਇਹ ਮੁਲਤਵੀ ਕਰ ਦਿੱਤਾ ਗਿਆ ਸੀ। ਮੰਤਰੀਆਂ ਦੀ ਜ਼ਿੰਮੇਵਾਰੀਆਂ ਬਦਲੀਆਂ ਜਾ ਸਕਦੀਆਂ ਨੇ, ਵਿਭਾਗ ਬਦਲੇ ਜਾ ਸਕਦੇ ਨੇ। ਜ਼ਿਆਦਾ ਜਾਣਕਾਰੀ ਦੇਣ ਲਈ ਮੇਰੇ ਸਹਿਯੋਗੀ ਰਵੀ ਜੁੜ ਚੁੱਕੇ ਨੇ। ਰਵੀ, ਸੱਤਵੀਂ ਵਾਰ ਹੁਣ ਜਿਹੜੀ ਕੈਬਨਿਟ ਹੈ ਉਸ ਦਾ ਵਿਸਥਾਰ ਹੋਣ ਜਾ ਰਿਹਾ ਹੈ, ਕੀ ਕੁਝ ਜਾਣਕਾਰੀ, ਕਿਹੜੇ ਮੰਤਰੀਆਂ ਤੋਂ ਵਿਭਾਗ ਬਦਲੇ ਜਾ ਸਕਦੇ ਨੇ, ਖੋਹੇ ਜਾ ਸਕਦੇ ਨੇ ਤੇ ਉਥੇ ਹੀ ਕਿਹੜੇ ਨਵੇਂ ਮੰਤਰੀ ਬਣਾਏ ਜਾ ਸਕਦੇ ਨੇ?
ਬਿਲਕੁਲ ਨੀਲਮ, ਸਰਕਾਰ ਦੀ ਪ੍ਰਕਿਰਿਆ ਔਰ ਇਹ ਆਮ ਤੌਰ ਤੇ ਹੁੰਦਾ ਆਇਆ, ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲੀ ਵਾਰ ਬਣੀ ਸੀ। ਉਹਨਾਂ ਨੂੰ ਇਸ ਗੱਲ ਦਾ ਤਜਰਬਾ ਵੀ ਇਸ ਗੱਲ ਨੂੰ ਕਹਿ ਸਕਦੇ ਹਾਂ ਕਿ ਘੱਟ ਸੀ ਕਿ ਕਿਹੜਾ ਮੰਤਰੀ ਕਿਸ ਲੈਵਲ ਦਾ ਕੰਮ ਕਰ ਸਕਦਾ ਜਾਂ ਉਸ ਦੀ ਕੈਪੇਬਿਲਿਟੀ ਕੀ ਹੈ, ਜਾਂ ਕਿਉਂਕਿ ਇਹ ਸੱਤਵੀਂ ਵਾਰ ਵਿਸਥਾਰ ਹੋਣਾ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ। ਪਰ ਇਸ ਦੇ ਵਿਚਾਲੇ ਇਹ ਆਮ ਤੌਰ ਤੇ ਹੁੰਦਾ ਹੈ ਕਿ ਕੈਬਨਿਟ ਦੇ ਵਿੱਚ ਬਦਲਾਅ ਜਾਂ ਵਿਸਤਾਰ ਹੁੰਦੇ ਰਹਿੰਦੇ ਆ। ਜੇਕਰ ਆਪਾਂ ਅੱਜ ਦੇ ਇਸ ਵਿਸਤਾਰ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਸੰਜੀਵ ਅਰੋੜਾ ਦੀ ਜਿਹੜੀ ਕੈਬਨਿਟ ਦੇ ਵਿੱਚ ਐਂਟਰੀ ਆ ਉਹ ਲਗਭਗ ਤੈਅ ਹੈ, ਕਿਉਂਕਿ ਪਿਛਲੇ ਦਿਨੀ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਇਹ ਖੁਦ ਸਪਸ਼ਟ ਕਰਤਾ ਸੀ ਮੀਡੀਆ ਦੇ ਸਾਹਮਣੇ ਕਿ ਸੰਜੀਵ ਅਰੋੜਾ ਔਰ ਜੋ ਲੁਧਿਆਣਾ ਵੈਸਟ ਦੇ ਲੋਕ ਹੈ ਉਹਨਾਂ ਦੇ ਨਾਲ ਸਾਡਾ ਇਹ ਵਾਅਦਾ ਸੀ ਕਿ ਤੁਸੀਂ ਵਿਧਾਨ ਸਭਾ ਭੇਜੋ, ਅੱਗੇ ਕੈਬਨਿਟ ਦੇ ਵਿੱਚ ਸ਼ਾਮਲ ਅਸੀਂ ਆਪ ਕਰ ਲਾਂਗੇ। ਤਾਂ ਲੋਕਾਂ ਨਾਲ ਵਾਅਦਾ ਉਹ ਕਹਿੰਦੇ ਕਿ ਅਸੀਂ ਪੂਰਾ ਕਰਨਾ ਹੈ। ਤਾਂ ਇਸ ਤੋਂ ਸਪਸ਼ਟ ਹੈ ਕਿ ਸੰਜੀਵ ਅਰੋੜਾ ਤਾਂ ਜਿਹੜੇ ਨੇ ਉਹ ਕੈਬਨਿਟ ਦੇ ਵਿੱਚ ਐਂਟਰੀ ਕਰ ਰਹੇ ਨੇ। ਔਰ ਦੂਜੇ ਪਾਸੇ ਜਿਹੜੀ ਸਾਡੇ ਸੂਤਰਾਂ ਤੋਂ ਜਾਣਕਾਰੀ ਇਹ ਵੀ ਹੈ ਕਿ ਕੁਝ ਮੰਤਰੀਆਂ ਦੇ ਵਿਭਾਗ ਅਦਲਾ ਬਦਲੀ ਹੋ ਸਕਦੇ ਆ। ਕੁਝ ਵਿਭਾਗ ਜਿਹੜੇ ਸੀਐਮ ਸਾਹਿਬ ਕੋਲ ਨੇ ਉਹ ਵੀ ਵਿਭਾਗ ਜਿਹੜੇ ਨੇ ਉਹ ਸੰਜੀਵ ਅਰੋੜਾ ਕੋਲ ਜਾ ਸਕਦੇ ਆ, ਜਾਂ ਕਿਸੇ ਮੰਤਰੀ ਕੋਲ ਜਿਹੜਾ ਪਹਿਲਾਂ ਵਿਭਾਗ ਚੱਲ ਰਿਹਾ ਉਹ ਵਿਭਾਗ ਜਿਹੜੇ ਨੇ ਉਹ ਸੰਜੀਵ ਅਰੋੜਾ, ਕਿਉਂਕਿ ਸੰਜੀਵ ਅਰੋੜਾ ਇੱਕ ਬਿਜ਼ਨਸਮੈਨ ਹੈ, ਬਿਜ਼ਨਸ ਮਾਈਂਡਡ ਲੋਕ ਨੇ, ਤਾਂ ਉਹਨਾਂ ਨੂੰ ਜਿਹੜੇ ਉਸ ਦੇ ਨਾਲ ਸੰਬੰਧਿਤ ਮੰਤਰਾਲੇ ਹੋਣਗੇ ਉਹ ਦੇਣ ਦੀ ਕੋਸ਼ਿਸ਼ ਕੀਤੀ ਜਾਏਗੀ। ਜਿਸ ਤਰੀਕੇ ਤਰੁਣਪ੍ਰੀਤ ਸੌਂਦ ਹੋਰਾਂ ਦੇ ਕੋਲ ਉਦਯੋਗ ਵਿਭਾਗ ਹੈਗਾ, ਤਾਂ ਉਹ ਇਹ ਅੰਦਾਜ਼ਾ ਲਾਇਆ ਜਾ ਰਿਹਾ ਹੈ ਕਿ ਉਹ ਸੰਜੀਵ ਅਰੋੜਾ ਕੋਲ ਆ ਸਕਦਾ, ਹਾਲਾਂਕਿ ਇੰਡਸਟਰੀਲਿਸਟ ਤਰੁਣਪ੍ਰੀਤ ਸੌਂਦ ਵੀ ਹੈਗੇ ਆ। ਤਾਂ ਇਸ ਤਰੀਕੇ ਦੇ ਕਿਆਸੇ ਜ਼ਰੂਰ ਲਾਏ ਜਾ ਰਹੇ ਆ ਕਿ ਵਿਭਾਗ ਜਿਹੜੇ ਨੇ ਉਹ ਅਦਲਾ ਬਦਲੀ ਹੋ ਸਕਦੇ ਨੇ। ਫਿਲਹਾਲ ਕੋਈ ਐਸੀ ਜਾਣਕਾਰੀ ਨਹੀਂ ਕਿ ਕਿਸੇ ਕੈਬਨਿਟ ਮਿਨਿਸਟਰ ਤੋਂ ਜਿਹੜੀ ਆ ਇਹ ਵਜ਼ੀਰੀ ਵਾਪਸ ਲਈ ਜਾ ਸਕਦੀ ਹੈ ਜਾਂ ਕਿਸੇ ਹੋਰ ਨੂੰ ਉਸ ਦੀ ਥਾਂ ਤੇ ਲਿਆਂਦਾ ਜਾ ਸਕਦਾ। ਹਾਲ ਦੀ ਘੜੀ ਜੋ ਸਾਡੇ ਕੋਲੇ ਇਸ ਟਾਈਮ ਤੱਕ ਜਿਹੜੀ ਜਾਣਕਾਰੀ ਇਹੀ ਹੈ ਕਿ ਸੰਜੀਵ ਅਰੋੜਾ ਦੀ ਜਿਹੜੀ ਨਵੀਂ ਐਂਟਰੀ ਹੈ ਉਹ ਕੈਬਨਿਟ ਦੇ ਵਿੱਚ ਹੋ ਰਹੀ ਹੈ ਔਰ ਵਿਭਾਗ ਜਿਹੜੇ ਨੇ ਉਹ ਅਦਲਾ ਬਦਲੀ ਜ਼ਰੂਰ ਹੋ ਸਕਦੇ ਆ।
ਰਵੀ, ਜਿਸ ਤਰ੍ਹਾਂ ਵਾਰ-ਵਾਰ ਇਹ ਫੇਰਬਦਲ ਹੋ ਰਿਹਾ, ਇਸ ਨੂੰ ਲੈ ਕੇ ਵਿਰੋਧੀ ਅਕਸਰ ਸਵਾਲ ਚੁੱਕਦੇ ਨੇ ਕਿ ਸਿਆਸੀ ਤਜਰਬਾ ਘੱਟ ਹੈ, ਤੇ ਉਹਨਾਂ ਬਿਆਨਾਂ ਨੂੰ ਕਿਵੇਂ ਦੇਖਿਆ ਜਾ ਸਕਦਾ ਹੈ?
ਦੇਖੋ, ਇਹ ਸਿਆਸੀ ਬਿਆਨਬਾਜ਼ੀਆਂ ਜਿਹੜੀਆਂ ਨੇ ਉਹ ਇਸੇ ਤਰ੍ਹਾਂ ਦੇ ਨਾਲ ਹੁੰਦੀਆਂ ਰਹਿੰਦੀਆਂ। ਸਰਕਾਰ ਦੀ ਕਿਸੇ ਤਰ੍ਹਾਂ ਦੀ ਵੀ ਕੋਈ ਡਿਵੈਲਪਮੈਂਟ ਹੋਵੇ, ਕਿਸੇ ਤਰ੍ਹਾਂ ਦਾ ਵੀ ਕੋਈ ਸਕੀਮ ਲਾਗੂ ਹੋਈ ਹੋਵੇ, ਕਿਸੇ ਤਰ੍ਹਾਂ ਦੀ ਕੋਈ ਪਾਲਿਸੀ ਸਰਕਾਰ ਨੇ ਲਿਆਂਦੀ ਹੋਵੇ, ਤਾਂ ਕ੍ਰਿਟਿਸਿਜ਼ਮ ਜਿਹੜਾ ਹੈ ਓਪੋਜੀਸ਼ਨ ਦੇ ਵੱਲੋਂ ਹੁੰਦਾ ਹੈ। ਬੇਸ਼ੱਕ ਤਜਰਬੇ ਦੀ ਘਾਟ ਸੀ, ਸਰਕਾਰ ਖੁਦ ਵੀ ਸ਼ੁਰੂਆਤ ਦੇ ਵਿੱਚ ਮੰਨਦੀ ਸੀ ਕਿ ਕਿਸੇ ਵੀ ਕੰਮ ਦੇ ਲਈ ਤਜਰਬਾ ਬੜਾ ਲਾਜ਼ਮੀ ਹੁੰਦਾ। ਪਹਿਲੀ ਵਾਰ ਮੁੱਖ ਮੰਤਰੀ ਭਗਵੰਤ ਮਾਨ ਬਣਦੇ ਨੇ, ਬਹੁਤ ਸਾਰੇ ਐਮਐਲਏ ਪਹਿਲੀ ਵਾਰ ਜਿੱਤ ਕੇ ਆਉਂਦੇ ਨੇ, ਕਰੀਬ 65 ਤੋਂ 70% ਐਮਐਲਏ ਜਿਹੜੇ ਪਹਿਲੀ ਵਾਰ ਜਿੱਤਦੇ ਆ ਔਰ ਇਸੇ ਤਰ੍ਹਾਂ ਦੇ ਨਾਲ ਪਹਿਲੀ ਵਾਰ ਜਿਹੜੇ ਨੇ ਮਿਨਿਸਟਰ ਬਣਦੇ, ਤਾਂ ਹਰ ਚੀਜ਼ ਦਾ ਤਜਰਬਾ ਮਾਇਨੇ ਰੱਖਦਾ ਹੁੰਦਾ। ਪਰ ਇਸ ਸਭ ਦੇ ਵਿਚਾਲੇ ਜਿਸ ਤਰੀਕੇ ਸਰਕਾਰ ਨੇ ਜੋ ਜੋ ਵਾਅਦੇ ਕੀਤੇ ਸੀ ਜਾਂ ਜੋ ਜੋ ਗਰੰਟੀਆਂ ਲੋਕਾਂ ਨੂੰ ਦਿੱਤੀਆਂ ਸੀ, ਉਹ ਸਮੇਂ-ਸਮੇਂ ਤੇ ਜਿਸ ਤਰੀਕੇ ਲੋਕਾਂ ਕੋਲ ਪਹੁੰਚ ਰਹੀਆਂ ਨੇ, ਤਾਂ ਸਰਕਾਰ ਦਾ ਦਾਅਵਾ ਹੈ ਕਿ ਲੋਕ ਸਰਕਾਰ ਤੋਂ ਖੁਸ਼ ਨੇ। ਪਰ ਦੂਜੇ ਪਾਸੇ ਸੱਤਵੀਂ ਵਾਰ ਵਿਸਤਾਰ ਹੋਣਾ, ਇਸ ਤੇ ਜ਼ਰੂਰ ਕਿਤੇ ਨਾ ਕਿਤੇ ਵਿਰੋਧੀ ਜਿਹੜੇ ਨੇ ਉਹ ਤੰਜ ਜ਼ਰੂਰ ਕੱਸ ਰਹੇ ਨੇ। ਫਿਲਹਾਲ ਸਰਕਾਰ ਕੋਲੇ ਹਾਲੇ 1.5 ਸਾਲ ਹੋਰ ਬਾਕੀ ਹੈ। ਇਹਦੇ ਵਿੱਚ ਕਈ ਚੀਜ਼ਾਂ ਹੁੰਦੀਆਂ ਨੇ ਕਿ ਕੁਝ ਅਜਿਹੇ ਵਿਧਾਇਕ ਵੀ ਹੁੰਦੇ ਨੇ ਜਿਹੜੇ ਸਰਕਾਰ ਦੇ ਨਾਲ ਉਹਨਾਂ ਦੀ ਕਮਿਟਮੈਂਟ ਹੁੰਦੀ ਆ ਜਾਂ ਸਰਕਾਰ ਦੇ ਬਹੁਤ ਨਜ਼ਦੀਕ ਹੁੰਦੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਕੈਬਨਿਟ ਰੈਂਕ ਦੇ ਕੇ ਜਿਹੜਾ ਹੈ ਉਹਨਾਂ ਨੂੰ ਨਿਵਾਜਿਆ ਜਾਣਾ ਹੁੰਦਾ। ਤਾਂ ਕਈ ਚੀਜ਼ਾਂ ਹੁੰਦੀਆਂ ਨੇ, ਤਾਂ ਉਸ ਦੇ ਚੱਲਦਿਆਂ ਇਹ ਪ੍ਰਕਿਰਿਆ ਜਿਹੜੀ ਅਪਣਾਉਣੀ ਪੈਂਦੀ ਹੈ। ਉਸ ਦੇ ਵਿੱਚ ਕੈਬਨਿਟ ਵਿਸਤਾਰ ਦਾ ਨਾਂ ਹੀ ਉਸ ਨੂੰ ਦਿੱਤਾ ਜਾਂਦਾ ਹੈ। ਤਾਂ ਕਾਂਗਰਸ ਦੀ ਸਰਕਾਰ ਦੇ ਵੇਲੇ ਕੁਸ਼ਲਦੀਪ ਸਿੰਘ ਢਿੱਲੋਂ ਹੋਰਾਂ ਨੂੰ ਔਰ ਰਾਜਾ ਵੜਿੰਗ ਨੂੰ ਇੱਕ ਵਾਰ ਕੈਬਨਿਟ ਰੈਂਕ ਹੀ ਦਿੱਤਾ ਸੀ, ਉਹਨਾਂ ਨੂੰ ਕੈਬਨਿਟ ਮੰਤਰੀ ਨਹੀਂ ਸੀ ਬਣਾਇਆ। ਉਸ ਸਵਾਲ ਉੱਠੇ, ਪਰ ਉਹਨਾਂ ਨੇ ਫਿਰ ਆਪਣੇ ਆਪਣੇ ਜਿਹੜੇ ਉਹ ਅਹੁਦੇ ਸੀ ਉਹਨਾਂ ਨੇ ਉਹਨਾਂ ਤੋਂ ਰਿਜ਼ਾਈਨ ਕਰਤਾ। ਤਾਂ ਅਜਿਹੀਆਂ ਚੀਜ਼ਾਂ ਸਰਕਾਰਾਂ ਦੇ ਵਿੱਚ ਹੁੰਦੀਆਂ ਰਹਿੰਦੀਆਂ। ਨੀਲਮ
ਜੀ, ਬਹੁਤ ਸ਼ੁਕਰੀਆ ਰਵੀ ਤਮਾਮ ਜਾਣਕਾਰੀ ਦੇਣ ਦੇ ਲਈ। ਤਾਂ ਕੈਬਨਿਟ ਦਾ ਵਿਸਥਾਰ ਸੱਤਵੀਂ ਵਾਰ ਹੋਣ ਜਾ ਰਿਹਾ ਹੈ। ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ 3 ਸਾਲਾਂ ਤੋਂ ਹੈ ਤੇ ਸੱਤਵੀਂ ਵਾਰ ਜਦੋਂ ਫੇਰਬਦਲ ਹੋਣ ਜਾ ਰਿਹਾ ਹੈ ਤੇ ਨਵੇਂ ਮੰਤਰੀ ਦੇ ਨਾਂ ਦਾ ਵੀ ਫੈਸਲਾ ਹੋਵੇਗਾ। ਇਹ ਤੈਅ ਮੰਨਿਆ ਜਾ ਰਿਹਾ ਹੈ ਕਿ ਲੁਧਿਆਣਾ ਵੈਸਟ ਤੋਂ ਸੰਜੀਵ ਅਰੋੜਾ ਜਿੱਤੇ ਵਿਧਾਇਕ ਬਣੇ, ਉਹ ਮੰਤਰੀ ਜ਼ਰੂਰ ਬਣ ਸਕਦੇ ਨੇ। ਬਹੁਤ ਅਹਿਮ ਜ਼ਿੰਮੇਵਾਰੀਆਂ ਉਹਨਾਂ ਨੂੰ ਇੰਡਸਟਰੀ ਨਾਲ ਜੁੜੀ ਹੋਈ ਦਿੱਤੀ ਜਾ ਸਕਦੀ ਹੈ, ਕਿਉਂਕਿ ਉਸ ਦੇ ਮੁਤਾਬਕ ਉਹ ਤਜਰਬੇਕਾਰ ਵੀ ਨੇ। ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੁਝ ਦਿਨ ਪਹਿਲਾਂ ਹੀ ਕਿਹਾ ਸੀ ਕਿ ਆਉਣ ਵਾਲੇ 2-3 ਦਿਨਾਂ ਵਿੱਚ ਕੈਬਨਿਟ ਦਾ ਵਿਸਥਾਰ ਕੀਤਾ ਜਾਵੇਗਾ ਤੇ ਹੁਣ ਉਸ ਤੇ ਮੋਹਰ ਲੱਗ ਰਹੀ ਹੈ।